ਗੁਰੂ ਘਰ ਵਿੱਚ ਮਾਤਾਵਾਂ, ਬੀਬੀਆਂ ਦੀਆਂ ਕੁਰਬਾਨੀਆਂ, ਕਮਾਈਆਂ, ਸੇਵਾ, simran ਬੇਅੰਤ ਮਿਸਾਲਾਂ ਹਨ ਸਾਧ ਸੰਗਤ ਜੀ। ਗੁਰੂ ਘਰ ਵਿੱਚ ਸਾਧ ਸੰਗਤ ਭਾਵੇਂ ਕੁਛ ਹੋਰ ਮਜ਼ਹਬਾਂ ਵਿੱਚ, ਧਰਮਾਂ ਵਿੱਚ ਜਾਂ ਸੰਸਥਾਵਾਂ ਦੇ ਵਿੱਚ ਇਸਤਰੀ ਜਾਤੀ ਨੂੰ ਬਰਾਬਰਤਾ ਨਹੀਂ ਦਿੱਤੀ ਗਈ, ਬਲਕਿ ਇੱਥੋਂ ਤੱਕ ਕਈਆਂ ਨੇ ਇਹ ਲਿਖ ਦਿੱਤਾ ਕਿ ਜਿਹਦਾ ਬੀਬੀ ਦਾ ਸਰੀਰ ਹੈ ਉਹਦੀ ਮੁਕਤੀ ਨਹੀਂ ਹੁੰਦੀ। ਪਰ ਇਹ ਗੁਰਮਤਿ ਨਾਲ ਇੱਕ ਪਰਸੈਂਟ ਵੀ ਨਹੀਂ ਮਿਲਦਾ। ਧਿਆਨ ਦੇਣਾ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬਰਾਬਰਤਾ ਹੈ ਸਾਧ ਸੰਗਤ। ਸਭ ਮਾਈ ਭਾਈ, ਇੱਕ ਸੰਗਤ ਇੱਕ ਪੰਗਤ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਹੁਣ waheguru ਜੀ ਨੇ ਕੁਝ ਗੁਣ ਭਾਈਆਂ ਨੂੰ ਦਿੱਤੇ ਹੈ, ਵਿਸ਼ੇਸ਼ ਗੁਣ, ਇਸੇ ਤਰ੍ਹਾਂ ਕੁਝ ਗੁਣ ਬੀਬੀਆਂ ਨੂੰ ਦਿੱਤੇ ਹੈ ਸਾਧ ਸੰਗਤ। ਜਿਵੇਂ ਜੋ ਭਾਈ ਦਾ ਸਰੀਰ ਹੈ, ਪਿਤਾ ਵਾਲਾ ਗੁਣ ਹੈ ਉਹਦੇ ਅੰਦਰ, ਬੀਬੀਆਂ ਦਾ ਸਰੀਰ ਹੈ, ਮਾਂ ਵਾਲਾ ਗੁਣ ਹੈ ਉਹਨਾਂ ਦੇ ਅੰਦਰ। ਭਾਵ ਉਹਨਾਂ ਨੇ ਪਹਿਲਾਂ ਪੋਤਰੀ, ਦੋਹਤਰੀ, ਭੈਣ, ਫਿਰ ਸਹੁਰੇ ਪਰਿਵਾਰ ਵਿੱਚ ਜਾਣਾ ਹੈ, ਉਸ ਘਰ ਦੀ ਕੁਲ ਚੱਲਦੀ ਹੈ, ਫਿਰ ਮਾਂ, ਫਿਰ ਦਰਾਣੀ, ਜਠਾਣੀ, ਚਾਚੀ, ਤਾਈ, ਨਾਨੀ, ਦਾਦੀ। ਸਾਧ ਸੰਗਤ ਜੀ, ਇਹ ਇੱਕ ਧੀ ਘਰ ਵਿੱਚ ਆਵੇ, ਛੱਤੀ ਰਿਸ਼ਤੇ ਜੁੜਦੇ ਆ। ਇਸੇ ਤਰ੍ਹਾਂ ਭਾਈ ਦਾ ਸਰੀਰ ਹੈ ਸਾਧ ਸੰਗਤ ਜੀ। ਸੋ ਬਾਹਰ ਗੁਰੂ ਸੱਚੇ ਪਾਤਸ਼ਾਹ ਨੇ ਅੱਡ ਅੱਡ ਗੁਣ ਦਿੱਤੇ ਹਨ। ਹੁਣ ਜਿਹੜਾ ਗਿਆਨ ਹੈ, ਧਿਆਨ ਨਾਲ ਬੇਨਤੀ ਸਰ, ਥੋੜ੍ਹੀ ਜਿਹੀ ਆਵਾਜ਼ ਘਟਾ ਦਿਓ, ਆਵਾਜ਼ ਗੂੰਜਦੀ ਹੈ। ਜਿਹੜਾ ਗਿਆਨ ਹੈ ਉਹ ਸਰੀਰ ਨੂੰ ਨਹੀਂ ਹੁੰਦਾ, ਉਹ ਹੁੰਦਾ ਸੁਰਤ ਨੂੰ। ਤੇ ਸੁਰਤ ਸਾਰਿਆਂ ਵਿੱਚ ਇੱਕੋ ਜਿਹੀ ਹੁੰਦੀ ਹੈ, ਚਾਹੇ ਭਾਈ ਦਾ ਸਰੀਰ ਹੋਵੇ ਚਾਹੇ ਬੀਬੀ ਦਾ ਸਰੀਰ ਹੋਵੇ। ਤੇ ਜਿਨ੍ਹਾਂ ਨੇ ਵੀ ਕਮਾਈ ਕੀਤੀ ਹੈ, ਚਾਹੇ ਸਰੀਰ ਭਾਈ ਦਾ ਚਾਹੇ ਬੀਬੀ ਦਾ, ਉਹ ਸੰਤ ਹਨ ਸਾਧ ਸੰਗਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬੇਨਤੀ ਕਰੀ, ਸੱਚੇ ਪਾਤਸ਼ਾਹ ਆਪ ਕਿਸ ਨੂੰ ਸੰਤ ਕਹਿੰਦੇ ਹੋ? ਤੇ ਮੇਰੇ ਸਾਹਿਬ ਕਹਿੰਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ।